ਕੀ ਕਰਦੇ ਪਏ ਮੈਮ ਤੁਸੀਂ?
ਅਸੀਂ ਕੱਲ ਜਿਹੜੇ ਕੱਪੜੇ ਧੋਤੇ ਸੀ, ਉਹ ਸਾਰੇ ਹੁਣ ਪ੍ਰੈਸ ਕਰਕੇ ਅਲਮਾਰੀ 'ਚ ਸੈੱਟ ਕਰਾਂਗੇ। ਤੇ ਹੋਰ ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ ਤੁਸੀਂ ਸਾਰੇ?
ਓਕੇ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬਾਕੀ ਆਪਾਂ ਅੱਜ ਦਾਲ ਧਰਤੀ ਹੈ ਕੁੱਕਰ 'ਚ, ਉਧਰ ਦਾਲ ਬਣ ਰਹੀ ਹੈ। ਤੇ
ਬਣ ਗਿਆ ਆ।
ਆਲਮੋਸਟ ਬਣ ਹੀ ਗਈ, ਹੁਣ ਆਪਾਂ ਕੁੱਕਰ ਕਰਦੇ ਹਾਂ ਬੰਦ, ਗੈਸ ਸੌਰੀ ਗੈਸ ਬੰਦ ਕਰਦੇ ਹਾਂ। ਤੇ ਬਾਕੀ ਰਸੋਈ ਦਾ ਸਾਰਾ ਕੰਮ ਹੋ ਗਿਆ, ਇਕੱਲੇ ਫੁਲਕੇ ਰਹਿ ਗਏ ਬਸ ਬਣਾਉਣ ਵਾਲੇ। ਤੇ ਸਫਾਈ ਦਾ ਵੀ ਲਗਭਗ ਹੋਇਆ ਹੀ ਆ, ਜਿੱਦਾਂ ਖਾਸ ਖਲਾਰਾ ਨਹੀਂ ਹੈਗਾ ਗਾ, ਬਸ ਕੱਪੜਿਆਂ ਦਾ ਹੀ ਸੀ, ਉਹ ਨਾਲ ਦੀ ਨਾਲ ਸਾਂਭੀ ਜਾਂਦੇ ਆਪਾਂ।
ਹਾਂਜੀ। ਹਾਂਜੀ। ਹਾਂਜੀ।
ਤੇ ਹੋਰ ਤੁਸੀਂ ਸੁਣਾਓ ਕੋਈ ਗੱਲਬਾਤ ਗੁੱਡੀਓ?
ਜੀ ਅਸੀਂ ਜੀ ਕੁਛ ਨਹੀਂ ਜੀ, ਅਸੀਂ ਤੁਹਾਡੇ ਲਈ ਵੇਖਦੇ ਪਏ ਤੁਸੀਂ ਕੱਪੜੇ ਕਿਵੇਂ ਪ੍ਰੈਸ ਕਰਦੇ ਪਏ ਹੋ।
ਕੱਪੜੇ ਤਾਂ ਉਹੀ ਸੇਮ ਹੀ ਜਿਵੇਂ ਸਾਰੇ ਕਰਦੇ ਆ। ਆਹ ਕਲਰ ਬੜਾ ਪਿਆਰਾ ਲੱਗਦਾ ਮੈਨੂੰ ਆਹ ਵਾਲੇ ਸੂਟ ਦਾ, ਪੈਰਟ ਪੈਰਟ।
ਹਾਂਜੀ, ਜਦੋਂ ਕੱਲ ਵਾਸ਼ ਵੀ ਕੀਤਾ ਸੀਗਾ ਉਦੋਂ ਵੀ ਬਹੁਤ ਜ਼ਿਆਦਾ ਪਿਆਰਾ ਲੱਗਦਾ ਪਿਆ ਸੀ ਕਲਰ।
ਹਾਂ, ਆਪਣੀ ਦਾਲ ਨਾ ਥੱਲੇ ਲੱਗ ਜੇ।
ਚਲੋ ਜੀ ਗਾਇਜ਼, ਹੁਣ ਅਸੀਂ ਕਰਨ ਜਾ ਰਹੇ ਹਾਂ ਗੈਸ ਬੰਦ।
ਗੈਸ ਬੰਦ ਕਰਦੇ ਹਾਂ।
ਗੈਸ ਨੂੰ ਬੰਦ ਕਰਨਾ ਹੈ ਐਦਾਂ ਕਰਕੇ, ਐਦਾਂ। ਠੀਕ ਹੈ ਜੀ, ਹੁਣ ਤੁਹਾਨੂੰ ਦਿਖਾ ਦਿੰਦੇ ਆ ਜੀ ਕਿੰਨੇ ਸਾਡੇ ਕੱਪੜੇ ਪ੍ਰੈਸ ਕਰਨ ਵਾਲੇ ਆ।
ਅਮਨ ਹੋ ਜਾਂਦਾ ਥੋੜਾ ਜਿਹਾ।
ਹਾਂਜੀ, ਦੇਖੋ ਕਿੰਨੇ ਸਾਡੇ ਕੱਪੜੇ ਪ੍ਰੈਸ ਕਰਨ ਵਾਲੇ ਹੱਲੇ ਪਏ ਹੋਏ ਆ।
ਖੁਸ਼ ਤੂੰ ਉਹਨਾਂ ਚਿਰ ਸਿਰ ਨਾ ਲਾ ਲਈ ਕਰ।
ਖੁਸ਼ ਕੀ ਕਰਦਾ ਪਿਆ?
ਕੁਛ ਨਹੀਂ।
ਸਾਨੂੰ ਲੱਗਾ ਸੀ ਕਿਤੇ ਪੜਦਾ ਪਿਆ, ਤੂੰ ਫੋਨ ਤੇ ਲੱਗਿਆ ਹੋਇਆ ਹੈ।
ਹੂੰ।
ਮੈਮ ਖੁਸ਼ ਫੋਨ ਤੇ ਲੱਗਾ ਹੋਇਆ ਏ।
ਇਹਨੂੰ ਕੁੱਟ ਪੈਣੀ ਆ ਮੈਨੂੰ ਲੱਗਦਾ, ਕੁੱਟ ਖਾ ਕੇ ਪੜੂਗਾ ਇਹ।
ਖੁਸ਼ ਦੇਖ ਲਾ,
ਲੂਤਰ।
ਇੰਨਾ ਮੈਥ ਦਾ ਪੇਪਰ ਇਹਦਾ।
ਲਾਈਵ ਕੁੱਟ ਪੈਣੀ ਅੱਜ ਤੈਨੂੰ ਫਿਰ।
ਸਹੀ ਗੱਲ ਆ, ਕੁੱਟ ਖਾ ਕੇ ਫੇਰ ਹੀ ਸਮਝੂਗਾ ਇਹ ਗੱਲ ਨੂੰ।
ਕੋਮਲ ਪਤਾ ਨਹੀਂ ਕਿੱਥੇ ਅੱਜ ਚੁੱਪ ਕੀਤੇ ਹੋਈ ਲੱਭੀ ਇਹਨੂੰ।
ਅਮਨ, ਇੱਧਰ ਆ, ਤੈਨੂੰ ਇੱਕ ਤੇਰੀ ਚੀਜ਼ ਵਿਖਾਵਾਂ।
ਅੱਛਾ, ਤੂੰ ਇੱਧਰ ਕੀ ਕਰਦੀ ਪਈ ਐ?
ਇੱਧਰ ਆ, ਤੈਨੂੰ ਵਿਖਾਵਾਂ ਤੇਰੇ ਕੰਮ ਦੀ ਚੀਜ਼। ਅੱਗੇ ਆ, ਅੱਗੇ ਅੱਗੇ ਆ।
ਕੀ ਹੈ?
ਆ ਉਹਦਾ ਸਮਾਨ ਕਿੱਥੇ ਛੱਡ ਗਈ ਹੈ?
ਓਹੋ, ਇਹ ਤਾਂ ਤੇਰਾ, ਇਹ ਤਾਂ ਤੂੰ ਲੁਕੋ ਕੇ ਰੱਖਿਆ ਹੋਇਆ।
ਇਹ ਤੇਰਾ ਏ, ਤੇਰਾ ਏ ਆਹ ਵਾਲਾ ਸਮਾਨ।
ਨਹੀਂ ਜੀ, ਤੇਰਾ ਹੈ ਇਹ, ਸਪੈਸ਼ਲੀ ਤੇਰੇ ਲਈ ਰੱਖਿਆ ਹੋਇਆ।
ਗਾਇਸ ਵੀਰੇ, ਅਸੀਂ ਨਵਾਂ ਝਾੜੂ ਵਾਲਾ ਬੰਦਾ, ਗਾਇਸ
ਇਹ ਤੇਰੇ ਵਾਸਤੇ ਰੱਖਿਆ ਏ।
ਝਾੜੂ।
ਵੀਰੇ ਦੇਖ ਲਓ, ਅਸੀਂ ਨਵਾਂ ਬੰਦਾ ਝਾੜੂ ਵਾਲਾ ਰੱਖਿਆ ਹੈ।
ਆ ਵੇ।
ਤੇ ਜਦੋਂ ਜ਼ਿਆਦਾ ਖਰਾਬ ਕਰਦੀ ਹੈ ਫਿਰ ਅਸੀਂ ਆਹ ਰੈਟ ਕਿਲ ਵਾਲਾ।
ਨਹੀਂ ਨਹੀਂ, ਅਮਨ ਦਾ ਏ।
ਨਹੀਂ ਨਹੀਂ, ਤੇਰਾ ਹੈ।
ਉਹ ਸੱਚ, ਮੈਂ ਭੁੱਲ ਹੀ ਗਈ ਸੀ ਅਮਨ ਨੇ ਜੇ ਪੈ
ਇੱਕ ਸੋਹਣੀ ਜਿਹੀ ਕੁੜੀ ਸਫਾਈ ਵਾਸਤੇ ਰੱਖੀ ਆ।
ਹਾਂਜੀ, ਨਵੀਂ ਇਹ ਹੈ ਵੀ ਸੋਹਣੀ, ਸਫਾਈ ਵੀ ਬਹੁਤ ਸੋਹਣੀ ਕਰਦੀ ਆ।
ਹਾਂ, ਵੈਸੇ ਤਾਂ ਮੈਂ ਅੱਜ ਵਾਸਤੇ ਝਾੜੂ ਇਹਨੂੰ ਮੈਂ ਕਿਹਾ ਸੀ ਝਾੜੂ ਝਾੜੂ ਲਾ ਦੇ, ਮੈਂ ਕੱਪੜੇ ਪ੍ਰੈਸ ਕਰਕੇ ਹੈਂਗ ਕਰ ਦਿੰਦੀ ਆ,
ਓਹ ਸੋਹਣੀ ਵਾਲਾ ਤਾਂ।
ਹਾਂਜੀ,
ਪਰ ਮੈਨੂੰ ਲੱਗਦਾ ਸਫਾਈ ਬੜੀ ਸੋਹਣੀ ਕਰਦੀ, ਆਪਾਂ ਨੂੰ ਪੱਕੀ ਰੱਖਣੀ ਸਹੀ ਗੱਲ।
ਪੱਕੀ ਰੱਖਣੀ ਪੈਣੀ ਆ, ਸਹੀ ਗੱਲ ਆ।
ਹਾਂ।
ਠੀਕ ਹੈ ਖੁਸ਼?
ਅੱਛਾ।
ਪੰਪ ਪੰਪ ਦੇ ਕੇ ਤਾਂ ਰੱਖਣੇ ਹੀ ਆ, ਸਗੋਂ ਪੰਪ ਦੇ ਕੇ ਭਜਾਉਣੇ
ਮੈਂ ਵੀ ਅੱਗੇ ਹੀ ਕਹਿਣ ਲੱਗੀ ਸੀ ਪੰਪ ਦੀ।
ਸਹੀ ਗੱਲ ਆ।
ਥੋੜੀ ਆ।
ਪੰਪ ਦੇ ਨਾਲ ਹੀ ਤੈਨੇ ਟਿਕਣਾ ਜੇ ਪੰਪ ਨਾ ਦਿੱਤੇ।
ਕੋਮਲ, ਇੰਨੀ ਸੋਹਣੀ ਸਫਾਈ ਕਰਦੀ ਆ ਤੂੰ।
ਹਾਂਜੀ ਹਾਂਜੀ, ਬੜੀ ਸੋਹਣੀ। ਵੇਖ ਲਓ, ਜਦੋਂ ਮੈਂ ਝਾੜੂ ਲਾ ਦੇਣਾ, ਪੋਚੇ ਦੀ ਲੋੜ ਹੀ ਨਹੀਂ ਪੈਂਦੀ।
ਓ ਮਾਈ ਗॉड।
ਆਪਦੇ ਮੂੰਹ ਆਪ ਹੀ ਤਾਰੀਫ ਕਰੀ ਜਾਂਦੀ ਓਹੋ।
ਹਾਂਜੀ ਹਾਂਜੀ।
ਇਹ ਸਾਡੀ ਕੰਮ ਵਾਲੀ ਥੋੜੀ ਜਿਹੀ ਆ, ਤਾਰੀਫ ਦੀ ਭੁੱਖੀ ਆ।
ਹਾਂਜੀ ਹਾਂਜੀ, ਮੈਂ ਫਿਰ ਆਪਦੀਆਂ ਤਾਰੀਫਾਂ ਆਪ ਹੀ ਕਰ ਲੈਣੀ, ਕੋਈ ਕਰਦਾ ਹੀ ਨਹੀਂ।
ਸਹੀ ਗੱਲ ਆ। ਵੇਖੋ ਕਿੰਨੇ ਸੋਹਣੇ ਨੇ, ਨਾਲ ਨਾਲ ਹੀ ਝਾੜੂ ਕੱਢ ਕੇ ਨਾਲ ਹੀ ਸਾਰੀ ਸੈਟਿੰਗ ਕਰ ਦਿੱਤੀ ਵੇਖੋ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਪੂਰੀ ਪ੍ਰੈਕਟਿਸ ਆ।
ਨਾਈਸ।
ਪਹਿਲਾਂ ਕਿੰਨੇ ਘਰਾਂ ਦਾ ਕਰਦੀ ਕੋਮਲ?
ਸਹੀ ਗੱਲ ਆ।
ਭੈਣ ਜੀ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ, ਮੈਂ ਪਹਿਲਾਂ ਅੱਠਾਂ ਘਰਾਂ ਦਾ ਕੰਮ ਫੜਿਆ ਸੀ। ਹੁਣ ਬਾਬੇ ਦੀ ਕਿਰਪਾ ਨਾਲ ਤੇ ਮੈਂ ਦਸ ਪੰਦਰਾਂ ਘਰ ਦਾ ਕਰ ਹੀ ਲੈਂਦੀ ਆ।
ਤੇਰਾ ਭਲਾ ਹੋ ਜੇ।
ਤੇਰੀ ਸਫਾਈ ਤੋਂ ਸਾਰੇ ਇੰਪ੍ਰੈਸ ਹੋ ਜਾਂਦੇ ਨਾ।
ਹਾਂਜੀ, ਸਾਰੇ ਮੇਰੀ।
ਘਰ ਦੀ ਸਫਾਈ ਕਰ ਕਰਕੇ ਤੇਰੇ ਚਿਹਰਾ ਵੀ ਏਡਾ ਗੋਰਾ ਨਿਕਲਿਆ। ਮੈਨੂੰ ਲੱਗਦਾ ਅੱਠਾਂ ਪੰਦਰਾਂ ਘਰਾਂ ਦੇ ਫੇਸ ਵਾਸ਼ ਤੇ ਸ਼ੈਂਪੂ ਸਾਰੇ ਯੂਜ਼ ਕਰਦੀ ਹੂੰ।
ਉਹ ਫਿਰ ਜਦੋਂ ਮੈਂ ਨਹੀਂ ਨਹੀਂ, ਉਹ ਮੈਂ ਤੁਹਾਨੂੰ ਇੱਕ ਦੱਸਦੀ ਰਾਜ ਆਦੀ ਖੂਬਸੂਰਤੀ ਦਾ।
ਸਹੀ ਗੱਲ ਆ। ਹੂੰ।
ਜਦੋਂ ਮੈਂ ਪੋਚਾ ਮਾਰਦੀ ਆ ਨਾ ਥੱਲੇ, ਉਹ ਥੋੜਾ ਜਿਹਾ ਪੋਚਾ ਮੈਂ ਮੂੰਹ ਤੇ ਵੀ ਮਾਰ ਲੈਂਦੀ, ਤਾਂ ਕਰਕੇ ਮੂੰਹ ਸਾਫ਼ ਰਹਿੰਦਾ।
ਆਜੋ ਗਾਇਸ, ਰੋਟੀ ਖਾ ਲਓ। ਅਸੀਂ ਰੋਟੀ ਖਾਣ ਲੱਗੇ ਆ। ਸਾਰੇ ਬੈਠੇ ਸੀ ਰਲ ਕੇ, ਤੁਸੀਂ ਵੀ ਆ ਜਾਓ। ਅੱਜ ਕਿੰਨੇ ਜ਼ਿਆਦੀਆਂ ਰੋਟੀਆਂ ਖਾਣੀਆਂ, ਕੰਪੀਟੀਸ਼ਨ ਕਰਦੇ ਆ।
ਅਮਨ ਖਾਏਂਗੀ?
ਤੁਹਾਡੀਆਂ ਰੋਟੀਆਂ ਨਹੀਂ ਬਚਦੀਆਂ ਫਿਰ।
ਆਪਾਂ ਹਾਰ ਜਾਣਾ, ਇੰਨੀਆਂ ਰੋਟੀਆਂ ਨਹੀਂ ਇੱਧਰ ਇੰਨੇ ਜ਼ਿਆਦੀਆਂ ਖਾ ਲੈਣੀਆਂ।
ਖੋ ਖੁਸ਼ ਪਹਿਲੇ ਨੰਬਰ ਤੇ ਆਏਗਾ।
ਮੈਂ ਪਹਿਲੇ ਨੰਬਰ ਤੇ ਨਹੀਂ, ਮੈਂ ਕੋਈ ਰੋਟੀ ਨਹੀਂ ਛੱਡਣੀ।
ਸਹੀ ਗੱਲ ਆ। ਆਪਾਂ ਦੋ ਦੋ ਖਾ ਕੇ ਬਸ ਹੋ ਜਾਣੀ।
ਕੋਈ ਨਹੀਂ, ਕੋਈ ਨਹੀਂ, ਫਿਰ ਡੇਜ਼ੀ ਵਾਲੀ ਤਾਂ ਹੈਗੀ ਹੈ।
ਮੈਂ ਉਹ ਵੀ ਖਾ ਜਾਣੀ ਆ।
ਕਿਉਂ ਡੇਜ਼ੀ ਵਿਚਾਰੀ ਨੂੰ ਭੁੱਖੀ ਰੱਖਣ ਦਾ ਇਰਾਦਾ ਹੈ?
ਸਹੀ ਗੱਲ ਹੈ।
ਉਹ ਵੀ ਚੈਲੰਜ ਕਰ ਲੂਗੀ।
ਆ ਜਾਓ ਬੱਚਿਓ, ਕਰੋ ਸ਼ੁਰੂ। ਮੈਂ ਕੱਲੀ ਖਾਈ ਜਾਂਦੀ ਆ।
ਉਹਨੇ ਤਾਂ ਕਸੂਰ ਹੈ, ਤੈਨੂੰ ਕਿ ਨਹੀਂ ਦੇਣਾ।
ਬੜਾ ਵੱਡਾ ਡਾਇਲੌਗ ਮਾਰਿਆ ਈ। ਅੱਜ ਖੁਸ਼ ਨੂੰ ਨਾ ਪੁਰਾਣੀਆਂ ਗੱਲਾਂ ਬੜੀਆਂ ਯਾਦ ਆਉਣ ਡਈਆਂ। ਦੋ ਤਿੰਨ ਤਾਂ ਦੱਸ ਚੁੱਕਾ ਤੇ ਮੈਂ ਕਿਹਾ ਹੁਣ ਹੁਣ ਫੇਰ ਦੱਸੀ, ਪਹਿਲਾਂ ਸਾਨੂੰ ਰਿਕਾਰਡਿੰਗ ਕਰ ਲੈਣ ਦੇ। ਹਾਂ, ਦੱਸ, ਕਿਹੜੀ ਗੱਲ ਹੁਣ ਦੱਸਣ ਲੱਗਾ ਸੀ?
ਜੋ ਆਪਾਂ ਉੱਥੇ ਰਹਿੰਦੇ ਹੁੰਦੇ ਹਾਂ, ਉਦੋਂ ਇੱਕ ਸਾਂਝ ਜਿਹਾ ਨੀ ਲੱਗਿਆ ਸੀ ਆਪਾਂ ਐਂ ਪੂਰਾ ਤਗੜਾ ਐ ਮਾਰਦਾ ਬੜਾ ਹੁੰਦਾ ਸੀਗਾ।
ਹੂੰ। ਹੂੰ।
ਉਹਦਾ ਮੈਨੂੰ ਯਾਦ ਇੰਨਾ ਯਾਦ ਨਹੀਂਗਾ, ਡੈਡੀ ਨੂੰ ਕਿ ਗੋਰੀ ਨੂੰ ਮਾਰਿਆ ਸੀ ਢੁੱਡ ਢੱਡ।
ਹੂੰ।
ਤੇ ਮੈਂ ਉਹਦੇ ਸਾਹਮਣੇ ਇੱਕ ਵਾਰੀ ਯਾਨੀ ਕਿ ਮੈਂ ਇਕੱਲਾ ਹੀ ਚਲਾ ਗਿਆ ਉੱਥੇ।
ਹੂੰ।
ਤੇ ਦੂਜਾ ਮੈਂ ਜਾ ਕੇ ਉਹਨਾਂ ਨੂੰ ਭੁਲੇਖੇ ਨਾਲ ਨਾ ਐ ਹੱਥ ਮਾਰਨ ਲੱਗ ਪਿਆ ਤੇ ਮੈਨੂੰ ਐ ਕੀਤਾ, ਮੈਂ ਭੱਜ ਗਿਆ, ਐਂ ਗੋਲੀ ਹੋ ਗਿਆ।
ਹੂੰ। ਹੂੰ।
ਤੇ ਮੈਂ ਇਹ ਇਹ ਤਾਂ ਜੱਗੇ ਨੂੰ ਵੀ ਗੱਲ ਯਾਦ ਹੋਊਗੀ, ਇਹ ਦੂਜਾ ਮੱਝਾਂ ਤੇ ਨਾ ਹੀ ਬਹਿ ਕੇ ਉਹਨੇ ਐਂ ਦੁੱਖ ਦੁੱਖ ਜਿਵੇਂ ਨਾ ਭਜਾਈਦਾ ਹੁੰਦਾ ਸੀਗਾ ਐਂ ਬਿਠਾ ਕੇ।
ਹੂੰ।
ਘੋੜੇ ਬਣਾਉਂਦੇ ਸੀ।
ਤੇ ਹੋਰ ਕਿਹੜੀ ਗੱਲ ਸੁਣਾਉਣ ਡਿਆ ਸੀ?
ਕਿਹੜੀ?
ਇੱਕ ਵਾਰੀ ਆਪਾਂ ਨਾ ਅਹ, ਤੇਰੇ ਡੈਡੀ ਉਹਨਾਂ ਨੇ ਨਾ ਕਿੱਲੇ ਗੱਡਣੇ ਸੀ ਤੇ ਵਾਹਵਾ ਡੂੰਘੇ ਡੂੰਘੇ ਇਹਨਾਂ ਨੇ, ਮਤਲਬ ਕਹਿੰਦੇ ਵਾਹਵਾ ਡੂੰਘੇ ਗੱਡਣੇ ਇਹਨਾਂ ਨੇ ਨਾ, ਉਹ ਵਿੱਚੋਂ ਟੋਏ ਪੱਟੇ ਸੀਗੇ।
ਹੂੰ ਹੂੰ
ਤੇ ਇੱਕ ਟੋਆ ਵੀ ਜ਼ਿਆਦਾ ਵੱਡਾ ਪੱਟਿਆ ਗਿਆ ਤੇ ਉਹਦੇ ਵਿੱਚ ਗੋਰੀ, ਮਤਲਬ ਗੋਰੀ ਵੜ ਗਿਆ, ਪਤਾ ਨਹੀਂ ਟੋਏ ਪੱਟਦੇ ਸ਼ਰਾਰਤਾਂ ਨਾਲ ਪੱਟ ਲਏ ਟੋਏ ਇਹਨਾਂ ਨੇ, ਤੇ ਗੋਰੀ ਥੱਲੇ ਵੜ ਗਿਆ ਤੇ ਇਹਨਾਂ ਨੇ ਉੱਤੇ ਪੱਲੀ ਰੱਖ ਕੇ ਨਾ ਤੇ ਉੱਤੇ ਹਥੌੜੀ ਮਾਰਨੀ ਸ਼ੁਰੂ ਕਰਤੀ।
ਹਾਏ।
ਪਤਾ ਨਹੀਂ ਜੱਗ ਸਿਰ ਨੇ ਉਹਦਾ ਸਿਰ ਸਿਰ ਪਾੜਤਾ ਸੀ ਨਾ, ਗੋਰੀ ਦਾ ਸਿਰ ਪਾੜਤਾ ਇਹਨਾਂ ਨੇ, ਤਾਂ ਮੁੜ ਕੇ ਭੱਜੇ ਸਾਰੇ।
ਨਹੀਂ, ਇਹਨਾਂ ਨੂੰ ਪੱਲੀ ਪਾਈ, ਹਥੌੜੀ ਮੈਂ ਮਾਰੀ।
ਇਹਨੇ ਹਥੌੜੀਆਂ ਮਾਰੀਆਂ। ਜੱਗ ਸਿਰ ਦੇ ਕੰਮ ਜ਼ਿਆਦਾ ਪੁੱਠੇ ਹੁੰਦੇ ਸੀ। ਉਹ ਕਿਹੜੀ ਗੱਲ ਦੱਸਦਾ ਪਿਆ ਸੀ ਤੂੰ? ਅਹ ਬਿਜਲੀ ਵਾਲੀ, ਬਿਜਲੀ ਵਾਲੀ ਉਹ ਦੱਸੀ, ਉਹ ਬੜੀ ਇੰਟਰਸਟਿੰਗ ਗੱਲ।
ਦੂਜੇ ਨਹੀਂ ਮੈਂ ਗਾਇਸ, ਸਾਡੇ ਜੋ ਪੁਰਾਣਾ ਘਰ ਹੁੰਦਾ ਸੀ ਨਾ, ਇਹ ਸਿੱਧਾ ਜਾ ਕੇ ਤੇ ਐ ਮੁੜੀਦਾ ਹੁੰਦਾ ਸੀਗਾ, ਮਿੰਕੀ ਅਹ ਚੱਲਣਾ ਪੈਂਦਾ ਸੀਗਾ।
ਮਿਲ ਕੀ
ਤੇ ਉਹ ਇਧਰ ਸਾਈਡ ਜੋ ਜਿੱਥੇ ਮੱਝਾਂ ਬੰਨੀ ਦੀਆਂ ਹੁੰਦੀਆਂ ਸੀਗੀਆਂ, ਉਹਦੇ ਛੱਤ ਹੁੰਦੀ ਸੀਗੀ ਤੇ ਉਹਦੇ ਮੀਂਹ ਪੈਂਦਾ ਪਿਆ ਸੀਗਾ, ਬਿਜਲੀ ਪੂਰੀ ਗੜਕਦੀ ਪਈ ਸੀ। ਇਹ ਮੈਨੂੰ ਕਹਿ ਕੇ ਆ ਗਿਆ, ਮੈਂ ਤੇ ਇਹ ਪਤਾ ਨਹੀਂ ਉਧਰ ਕੀ ਕਰਦੇ ਪਏ। ਦੂਜਾ ਮੈਂ ਇਹ ਮੈਨੂੰ ਕਹਿ ਕੇ ਆਇਆ ਕਿ ਤੂੰ ਕਾਲੇ ਕੱਪੜੇ ਪਾਏ ਆ, ਜੇ ਤੂੰ ਬਾਹਰ ਆਇਆ ਤੈਨੂੰ ਬਿਜਲੀ ਪੈ ਜਾਣੀ, ਤੂੰ ਮਰ ਜਾਣਾ।
ਹੂੰ
ਦੂਜਾ ਇਹ ਭੱਜ ਗਿਆ ਮਿੰਟੋ ਮਿੰਟੀ। ਮੈਨੂੰ ਪਿੱਛੇ ਆਵਾਜ਼ਾਂ ਮਾਰਾਂ, ਮੈਨੂੰ ਲੈ ਆ ਲੈ ਆ, ਕਿ ਇਹ ਭੱਜ ਗਿਆ।
ਹਾਂ।
ਤੇ ਪਿੱਛੋਂ ਮੈਂ ਦੂਜਾ ਮੈਂ ਪੰਦਰਾਂ ਮਿੰਟ, ਵੀਹ ਮਿੰਟ, ਪੱਚੀ ਮਿੰਟ, ਇੱਕ ਘੰਟਾ ਉੱਥੇ ਬੈਠਾ ਰਿਹਾ, ਰੋਂਦਾ ਰਿਹਾ। ਤੁਸੀਂ ਵੀ ਕਿਤੇ ਚ- ਪਤਾ ਨਹੀਂ ਕਿੱਥੇ ਸੀਗੇ, ਸੁੱਤੇ ਸੁੱਤੇ ਪਏ ਸੀਗੇ।
ਘਰ ਦੂਰ ਸੀ ਨਾ, ਨਹੀਂ ਪਤਾ ਲੱਗਾ ਹੋਣਾ।
ਹਾਂ, ਨਹੀਂ ਪਤਾ ਲੱਗਦਾ ਸੀ।
ਹੂੰ
ਤੇ ਦੂਜਾ ਬਾਅਦ 'ਚੋਂ ਉੱਥੇ ਗੋਰੀ ਆਇਆ, ਗੋਰੀ ਆ ਕੇ ਕਹਿੰਦਾ ਇਹ ਕਿਹੜਾ ਕਰਦਾ ਜਮਾ ਜੱਗਾ, ਕਹਿੰਦਾ ਮੈਨੂੰ ਬਿਜਲੀ ਪੈਣੀ ਆ, ਉਹ ਐ ਮਾਰਦਾ, ਚੱਲ ਜਾ ਤੂੰ।
ਹੂੰ ਹਾਂ। ਤੂੰ ਸਾਰਾ ਦਿਨ ਹੀ ਖੜਾ ਰਹਿਣਾ ਸੀ ਉੱਤੇ ਹੀ, ਨਾ ਪਤਾ ਲੱਗਦਾ ਤੇ ਨਾ।
ਖੁਸ਼ ਬੜੀ ਮਾੜੀ ਹੁੰਦੀ ਰਹੀ ਤੇਰੇ ਨਾਲ।
ਤੇ ਹੋਰ।
ਜਗ ਸਿਰ ਧੱਕਾ ਕਰਦਾ ਸੀ ਨਾ, ਛੋਟਾ ਜਿਹਾ ਸੀਗਾ
ਸਹੀ ਗੱਲ ਆ, ਤੈਨੂੰ ਡਰਾ ਦਿੰਦਾ ਸੀ।
ਵਿਚਾਰੇ ਨਾਲ। ਹੁਣ ਨੀ ਧੱਕਾ ਤੂੰ ਕਿ ਹੁਣ ਕਰ ਧੱਕਾ ਮੇਰੇ ਨਾਲ, ਹੁਣ ਬਰਾਬਰ ਤੇ ਯਾਰ ਹੋਣੀ ਖੜ ਗਏ ਆ। ਆਪਾਂ ਸਾਰੇ ਕੱਪੜੇ ਪ੍ਰੈਸ ਕਰ ਲਏ, ਹੁਣ ਹੈਂਗਰਾਂ ਤੇ ਮੈਂ ਸਾਰੇ ਉੱਧਰ ਸੈੱਟ ਕਰ ਦਿੱਤੇ ਆ ਤੇ ਹੁਣ ਆਪਾਂ ਅਲਮਾਰੀ ਸੈੱਟ ਕਰਾਂਗੇ।
ਆਵੇ।
ਤੇ ਤੁਸੀਂ ਮੇਰੀ ਦੇਖਿਓ ਮੈਂ ਅਲਮਾਰੀ 'ਚ ਕਿਵੇਂ ਆਪਦੇ ਕੱਪੜੇ ਲਾਉਣੀ ਆ। ਤੇ ਇਸ ਤਰ੍ਹਾਂ ਕਰਕੇ ਮੈਂ ਸਾਰੇ ਸੂਟ ਲਗਾ ਲਏ ਆ, ਬਸ ਇੱਕ ਦੋ ਹੀ ਰਹਿ ਗਿਆ। ਅਮਨ ਫੜੀ ਦੁਪੱਟਾ। ਤੇ ਆਪਾਂ ਇਸ ਤਰ੍ਹਾਂ ਹੀ ਮੈਂ ਕਿਹਾ ਪ੍ਰੈਸ ਕਰਕੇ ਰੱਖ ਲੈਨੇ, ਬਾਅਦ ਚ ਸੌਖਾ ਰਹਿੰਦਾ ਹਨਾ। ਇੱਕ ਤੈਅ ਸੋਹਣੀ ਬਣ ਜਾਂਦੀ ਹੈ, ਇੱਕ ਅਲਮਾਰੀ 'ਚ ਲੱਗੇ ਸੋਹਣੇ ਲੱਗਦੇ।
ਹਾਂਜੀ। ਸੋਹਣੇ ਲੱਗਦੇ ਆ।
ਹਾਂ, ਇਸ ਕਰ ਹਾਂ, ਬਹੁਤ ਧੋਣ ਨਾਲ ਨਾ ਹੋ ਗਏ ਸੀਗੇ ਅਜੀਬ ਜੀ ਸਾਰੇ ਕੱਪੜੇ।
ਉਵੇਂ ਉਗਲੇ ਦੁਗਲੇ ਜਿਹੇ ਹੋ ਜਾਂਦੇ ਕੱਪੜੇ। ਹਾਂਜੀ, ਹੁਣ ਸੋਹਣੇ ਵੀ ਲੱਗਣਗੇ।
ਤੇ ਹਾਂ, ਹੁਣ ਆਪਾਂ
ਤੇ ਵਧੀਆ ਜਦੋਂ ਜਾਣਾ ਹੈ ਮਿੰਟੋ ਮਿੰਟ ਕੱਢ ਕੇ ਜਿਹੜਾ ਮਰਜ਼ੀ ਸੂਟ ਪਾ ਲਓ।
ਸਹੀ ਗੱਲ ਹੈ। ਤੇ ਅਲਮਾਰੀ 'ਚ ਹੁਣ ਸੈੱਟ ਕਰਕੇ ਸੈੱਟ ਦਿਖਾਉਂਦੇ ਆ ਤੁਹਾਨੂੰ ਕਿਵੇਂ ਆਪਾਂ ਆਪਦੀ ਅਲਮਾਰੀ ਸੈੱਟ ਕੀਤੀ ਹੈ।
ਸੌਖਾ ਹੋ ਜਾਂਦਾ।
ਇੱਕ ਦੀ ਰੋਕ ਦੇ।
ਹਾਂ ਜੀ, ਹੁਣ ਆਪਾਂ ਹੈਂਗ ਕਰਨ ਲੱਗੇ ਕੱਪੜੇ।
ਹਾਂਜੀ, ਹੈਂਗ ਕਰਨ ਲੱਗੇ ਆ। ਜਿਵੇਂ ਮੈਂ ਸਭ ਤੋਂ ਉੱਪਰ ਕਰਦੀ ਨਹੀਂ, ਜਿਹੜੇ ਜ਼ਿਆਦਾ ਹੈਵੀ ਵਾਲੇ ਹੁੰਦੇ ਆ ਇਹ ਉੱਪਰ ਕਰਦੇ ਨੇ।
ਹਾਂਜੀ।
ਉੱਪਰ ਮੇਰੇ ਪਰਸ ਪਏ, ਤੁਸੀਂ ਵੇਖ ਸਕਦੇ ਜੇ।
ਹਾਂਜੀ, ਵੇਖੋ ਕਿੰਨੇ ਸੋਹਣੇ ਸੋਹਣੇ ਪਰਸ।
ਤੇ ਸਭ ਤੋਂ ਜਿਹੜੇ ਹੈਵੀ ਉੱਪਰ, ਉਸ ਤੋਂ ਘੱਟ ਜਿਹੜੇ, ਤੇ ਇੱਥੇ ਸਟਾਲ ਵਗੈਰਾ ਜਾਂ ਨਾਰਮਲ ਸੂਟ ਜਿਹੜੇ ਘੱਟ, ਇਸ ਤਰ੍ਹਾਂ ਲਾ ਦਿੰਦੀ ਹੁੰਦੀ ਆ।
ਹਾਂਜੀ।
ਕੰਟਰਾਸਟ ਸੂਟ ਲਾ ਲਾ ਬਣਾ ਬਣਾ ਕੇ ਬੜੇ ਸੋਹਣੇ ਜੋੜੀ ਦੇ।
ਸੋਹਣੇ ਲੱਗਦੇ, ਹਾਂਜੀ।
ਹਾਂ, ਮੈਨੂੰ ਬਹੁਤ ਸ਼ੌਂਕ ਹੈ ਇਸ ਤਰ੍ਹਾਂ ਕਲੈਕਸ਼ਨ ਨੂੰ ਬਣਾ ਬਣਾ ਕੇ। ਜਿਵੇਂ ਆ ਵਿਆਹਾਂ ਤੇ ਪਾਉਣ ਪੂਣ ਵਾਲੇ ਉੱਪਰ ਲਾ ਦਿੱਤੇ ਸਾਰੇ,
ਹਾਂਜੀ।
ਤੇ ਬਾਕੀ ਇਸ ਤਰ੍ਹਾਂ ਆਪਾਂ ਸਾਰੀ ਜਿਹੜੀ ਅਲਮਾਰੀ ਆ ਉਹਨੂੰ ਸੈੱਟ ਕਰ ਲੈਣਾ।
ਕਿੰਨੇ ਸੋਹਣੇ ਲੱਗਦੇ ਟੰਗੇ ਹੋਏ ਸੂਟ।
ਸਹੀ ਗੱਲ ਆ, ਕਲਰਫੁੱਲ ਹੈ ਨਾ।
ਕਲਰਫੁੱਲ, ਵਾਓ, ਜਦੋਂ ਅਲਮਾਰੀ ਖੋਲੀਏ ਤਾਂ ਕਿੰਨਾ ਮਜ਼ਾ ਜਿਹਾ ਆਉਂਦਾ ਨਾ।
ਹਾਂਜੀ, ਤੇ ਬਾਕੀ ਇਹ ਥੋੜੇ ਜਿਹੇ ਨਾਰਮਲ, ਇਹਨਾਂ ਨੂੰ ਆਪਾਂ ਨੀਚੇ ਲਾ ਦੇਣਾ।
ਇਹਨਾਂ ਨੂੰ ਨੀਚੇ ਹੈ ਨਾ।
ਤੇ ਬਾਕੀ ਆ ਦੋ ਨਵੇਂ ਸੂਟ ਆ, ਇੱਕ ਸੂਟ ਮੰਮੀ ਕੋਲ ਰਹਿ ਗਿਆ ਤੇ ਇੱਕ ਹਜੇ ਕੱਲ ਵਾਸ਼ ਨਹੀਂ ਕੀਤਾ।
ਹਾਂਜੀ।
ਇਹਨਾਂ ਦੇ ਆਪਾਂ ਦੁਪੱਟੇ ਲਾ ਦਿੰਨੇ ਇਕੱਲੇ, ਬਾਅਦ ਚ ਆਪਾਂ ਇਹਨਾਂ ਨੂੰ ਸੈੱਟ ਕਰਾਂਗੇ।
ਉਹਨਾਂ ਦੀ ਜਗ੍ਹਾ ਨਾ ਮਲੱਕੀ ਜਾਏ, ਉਹਨਾਂ ਦੀ ਜਗ੍ਹਾ ਪਹਿਲਾਂ ਬੁੱਕ ਕਰ ਦਈਏ।
ਹਾਂ, ਤੇ ਹੁਣ ਤੁਸੀਂ, ਸਹੀ ਗੱਲ ਆ, ਤੁਸੀਂ ਦੇਖ ਸਕਦੇ ਹੋ ਸਾਡੀ ਅਲਮਾਰੀ।
ਤੁਸੀਂ ਮੈਨੂੰ ਇੱਕ ਚੀਜ਼ ਵਿਖਾ ਦੋਗੇ?
ਕੀ?
ਉਹ ਵਾਲਾ ਪਰਸ ਵਿਖਾ ਦਿਓ, ਉਹ ਨਹੀਂ ਮੈਨੂੰ ਲੱਗਦਾ ਮੈਂ ਵੇਖਿਆ।
ਕਿਹੜੇ ਵਾਲਾ?
ਉਹ ਜਿਹੜਾ ਪਿੰਕ ਦੇ ਨਾਲ ਪਿਆ ਹੋਇਆ ਵਾ, ਵੱਡੇ ਪਿੰਕ ਦੇ ਨਾਲ, ਗ੍ਰੀਨ ਦੇ ਨਾਲ ਜਿਹੜਾ ਇਧਰਲੀ ਸਾਈਡ ਤੇ।
ਆ ਗ੍ਰੀਨ ਆ?
ਹਾਂਜੀ।
ਅੱਛਾ, ਮੈਨੂੰ ਪੌੜੀਆਂ ਚੜ੍ਹਨਾ ਪੈਣਾ।
ਹਾਂਜੀ।
ਆਹ ਵਾਲਾ?
ਹਾਂਜੀ, ਇਹ ਵਾਲਾ।
ਅੱਛਾ,
ਵਾਓ, ਕਿੰਨਾ ਸੋਹਣਾ ਪਰਸ ਏ। ਵੇਖੋ YouTube family, ਤੁਸੀਂ ਵੀ ਸਾਡਾ ਗੁੱਚੀ ਦਾ ਹਨਾ, ਗੁੱਚੀ ਦਾ ਹੀ ਹੈ ਨਾ?
ਹਾਂਜੀ, ਗੁੱਚੀ ਦਾ ਹੀ ਆ, ਜੇ ਗੁੱਚੀ ਲਿਖਿਆ ਤੇ ਫਿਰ ਗੁੱਚੀ ਆ।
ਗੁੱਚੀ ਦਾ ਪਰਸ ਵੇਖੋ ਕਿੱਡਾ ਸੋਹਣਾ ਬਣਿਆ ਹੋਇਆ ਏ।
ਤੇ ਹੁਣ ਆਪਣੀ ਕੱਲ ਨੂੰ ਵਾਰੀ ਕੀ ਆ? ਕੱਲ ਨੂੰ ਮੈਂ ਕੀ ਕਰਨਾ, ਸਰਦਾਰ ਸਾਹਿਬ ਦੀਆਂ ਪੱਗਾਂ ਨਾ, ਉਹਨਾਂ ਨੂੰ ਇੱਕ ਵਾਰੀ ਵੀ ਸਾਰੀਆਂ ਵੈਸੇ ਤਾਂ ਵਾਸ਼ ਹੀ ਨੇ, ਪਰ ਇੱਕ ਵਾਰੀ ਪਾਣੀ ਚੋਂ ਕੱਢ ਕੇ ਨਾ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਆਰਗੇਨਾਈਜ਼ ਕਰਾਂਗੇ। ਤੇ ਇੱਥੇ ਕੱਪੜੇ ਹੁੰਦੇ ਆ ਸਰਦਾਰ ਜੀ ਦੇ, ਥੋੜੀਆਂ ਜਿਹੀਆਂ ਪੈਂਟਾਂ ਸ਼ਰਟਾਂ, ਤੇ ਇੱਥੇ ਖੁਸ਼ ਦੇ ਕੱਪੜੇ ਹੁੰਦੇ ਆ। ਤੇ ਇੱਥੇ ਸਾਰੀਆਂ ਜੈਕਟਾਂ ਸਾਰਿਆਂ ਦੀਆਂ ਹੈਂਗ ਕੀਤੀਆਂ ਹੋਈਆਂ, ਮੇਰੀਆਂ, ਖੁਸ਼ ਦੀਆਂ, ਜਗਸਿਰ ਦੀਆਂ। ਤੇ ਇਹ ਵਾਲੀ ਸਾਈਡ ਤੇ ਕੱਪੜੇ ਹੋ ਗਏ ਸਾਰੇ। ਤੇ ਇੱਧਰ ਵੀ ਵੇਖੋ, ਇਹਨਾਂ ਨੇ ਖੁਸ਼ ਜਗਸਿਰ ਜਦੋਂ ਕੱਢਦਾ ਨਾ ਕੱਪੜੇ ਤੇ ਵਿਚਾਰਿਆਂ ਦੇ ਅੰਦਰ ਬੋਟੀਆਂ ਬਾਹਰ ਕੱਢ ਦਿੰਦਾ, ਜ਼ਿਆਦਾ ਹੀ ਧੱਕਾ ਕਰਦਾ। ਆਹ ਕੱਪੜੇ ਉੱਪਰ ਤਾਂ ਐਕਸਟਰਾ ਜਿਹੀ ਆ, ਕੋਈ ਨਹੀਂ ਹਜੇ ਪਾਉਂਦਾ। ਤੇ ਇਹ ਵਾਲੇ ਵੈਸੇ ਹੀ ਨਵੇਂ ਕੱਪੜੇ ਕੁਝ ਕੁ ਰੱਖੇ ਪਏ ਸੀ। ਆਹ ਇੱਥੇ ਜਗਸਿਰ ਦੇ ਹੁੰਦੇ ਆ ਤੇ ਇੱਥੇ ਫੇਰ ਆ ਗਈਆਂ ਸਾਡੀਆਂ। ਵੇਖੋ, ਘਸੋੜ ਘਸੋੜ ਕੇ ਪੀੜੀਆਂ ਪੀੜੀਆਂ ਕਰਕੇ ਲਾਈਆਂ ਹੋਈਆਂ।
ਤੇ ਬਾਕੀ ਸੈਟਿੰਗ ਕਰਦੇ ਰਹੀਦਾ ਅਲਮਾਰੀ ਦੀ, ਉਸ ਦਿਨ ਕੀਤੀਆਂ ਜੇ ਫੇਰ ਕੰਮ ਜਦੋਂ ਵਿਆਹ ਆ ਗਿਆ ਤੇ ਫੇਰ ਉਵੇਂ ਹੀ ਹਾਲ ਹੋ ਗਿਆ। ਹੁਣ ਆਪਾਂ ਬਸ ਮੇਰੇ ਇੱਧਰਲੀ ਮੇਰੀ ਸੈਟਿੰਗ ਹੋ ਗਈ ਆ ਮੇਰੇ ਕੱਪੜਿਆਂ ਦੀ। ਹੁਣ ਵਾਰੀ ਵਾਰੀ ਕੱਲ ਨੂੰ ਪੱਗਾਂ ਧੋਊਂਗੀ ਤੇ ਪੱਗਾਂ ਦੀ ਸੈਟਿੰਗ ਕਰੂੰਗੀ ਤੇ ਹੌਲੀ ਹੌਲੀ ਸਾਰੀਆਂ ਅਲਮਾਰੀਆਂ ਦੀ ਆਪਾਂ ਸੈਟਿੰਗ ਕਰ ਦੇਣੀ। ਅੱਛਾ, ਕਿਹੜਾ ਕੰਮ ਫੜ ਲਿਆ ਈ ਹੁਣ?
ਆ ਜਾ।
ਕੀ ਕਰਦਾ ਪਿਆ ਏ?
ਆਈ ਤਾਂ ਪਿੱਛੇ ਆ ਜਾ। ਦੂਜਾ ਕੱਪੜਾ ਅੜਿਆ ਹੋਇਆ।
ਕੁਛ ਤਾਂ ਬੋਲ।
मैं क्या बोलूं, मेरे पास कोई अल्फाज ही नहीं है, मैं क्या बोलूं यार।
ਵਕਤ ਬਦਲ ਗਿਆ, ਜਜ਼ਬਾਤ ਬਦਲ ਗਏ।
अब जिंदगी बदलेगी। ਲੱਤ ਨਾ ਬਦਲਣੀ ਪਵੇ।
ਸਾਰੇ ਫੋਨ ਕਰ ਕਰਕੇ ਪੁੱਛਦੇ ਪਏ ਵੀ ਖੁਸ਼ ਹੋ, ਸੱਚੀ ਡਿੱਗ ਪਿਆ?
ਹੋਰ।
ਬਸ ਤਿਆਰੀਆਂ ਚੱਲ ਰਹੀਆਂ ਨੇ ਡਿੱਗਣ ਦੀਆਂ। ਉਹ ਭਰਾਵਾ ਪੇਪਰ ਦੇਣਾ ਏ ਸਵੇਰੇ, ਮੈਥ ਦਾ ਪੇਪਰ ਆ। ਆ ਜਾ ਥੱਲੇ। ਗਾਇਜ਼ ਵੇਖੋ ਕਿੱਥੇ ਚੜਿਆ ਹੋਇਆ ਹੈ, ਕਿੰਨਾ ਨੁਕਸਾਨ ਹੋਇਆ, ਕਿੰਨਾ ਕਿੰਨੇ ਪਿੱਲਰ ਤਹਿਸ ਨਹਿਸ ਹੋ ਕੇ ਡਿੱਗ ਗਏ। ਤੇ ਤੁਹਾਨੂੰ ਦਿਖਾਵਾਂਗੇ ਉਹ ਵਾਲੀ ਬੁਰਜੀ ਤੇ ਡਿੱਗੇ ਜਿਹੜੇ, ਤੇ ਉਹ ਬੁਰਜੀ ਵੀ ਟੁੱਟ ਗਈ ਆ, ਤਰੇੜ ਆ ਗਈ ਆ ਤੇ ਲੱਗੇ ਹੋਏ ਨੇ। ਦੋ ਦਿਨ ਹੋ ਗਏ ਬਿਜ਼ੀ ਸੀਗੇ ਉਧਰ ਤੇ ਚੱਕਣ ਦਾ ਨਹੀਂ ਟਾਈਮ ਲੱਗ ਰਿਹਾ ਸੀ। ਹੁਣ ਬਸ ਸਾਹਮਣੇ ਸਾਹਮਣੇ ਚੱਕਾਂਗੇ ਤੇ ਸਵੇਰੇ ਸਾਰਾ ਢਾਂਚਾ ਜਿਹੜਾ ਏ ਉਹ ਚੱਕ ਕੇ ਸੈੱਟ ਕਰਤਾ ਜਾਏਗਾ। ਯੋ ਯੋ ਯੋ, ਰੁੱਖ ਬਚ ਗਏ, ਯੋ ਯੋ। ਇੰਨੀ ਵੀ ਹਾਈਟ ਤੇ ਨਹੀਂ ਹੈਗਾ ਜਿੰਨਾ ਸ਼ੋਅ ਕਰ ਰਿਹਾ ਹੈ। ਤੇਰੇ ਨਾਲੋਂ ਤਾਂ ਮੈਂ ਉੱਚੀ ਖੜੀ ਹੋਈ ਆ। ਆਈ ਬਾਈ ਵੀ ਆ ਗਿਆ ਵਲੌਗ 'ਚ। ਇਹ ਹੈ ਬਾਈ, ਇਹਨੂੰ ਬਾਈ ਕਹਿੰਦੇ ਨੇ, ਬਾਈ ਬਾਈ ਕਹਿੰਦੀ ਦੁਨੀਆ।
ਖੁਸ਼ ਆ ਮੁਰਦੇ ਨੇ ਆ ਕੱਢਣਾ ਦਵਾੜ ਹੈਗਾ।
ਤੇ ਅੱਜ ਦੀ ਵੀਡੀਓ ਇੰਨੀ, ਇੱਥੇ ਹੀ ਆਪਾਂ ਵਲੌਗ ਜਿਹੜਾ ਖਤਮ ਕਰਦੇ ਆਂ। ਬਾਕੀ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ, ਬਹੁਤ ਵਧੀਆ ਲੱਗੇ ਕਮੈਂਟ ਕਰਨਾ ਤੇ ਇਸ ਤੋਂ ਵਧੀਆ ਲੱਗੇ ਤਾਂ ਸ਼ੇਅਰ ਕਰਨਾ। ਔਰ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ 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 ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਜੋ ਮੇਰੇ ਵੀਡੀਓਜ਼ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਬਾਕੀ ਆਪਾਂ ਸ਼ਾਰਟ ਵੀਡੀਓ ਵੀ ਅਪਲੋਡ ਕਰਦੇ ਹਾਂ ਔਰ ਆਪਣਾ ਫੇਸਬੁੱਕ ਤੇ ਵੀ ਅਜੇ ਵੀ ਸੁਰਖੀ ਬਿੰਦੀ ਦੇ ਨਾਂ ਤੇ ਹੀ ਆਪਣਾ ਪੇਜ ਬਣਿਆ ਹੋਇਆ ਹੈ, ਉੱਥੇ ਵੀ ਤੁਸੀਂ ਆਪਣੀਆਂ ਵੀਡੀਓਜ਼ ਦੇਖਿਆ ਕਰੋ, ਮੇਰੇ ਪੇਜ ਨੂੰ ਫੋਲੋ ਕਰੋ ਔਰ ਇੰਸਟਾਗ੍ਰਾਮ ਤੇ ਵੀ। ਬਾਕੀ ਆਪਾਂ ਕਰਦੇ ਹਾਂ ਚੇਂਜ, ਸੇਮ ਹੀ ਨਾਮ ਰੱਖਾਂਗੇ YouTube ਵਾਲਾ ਚੈਨਲ ਵਾਲਾ। ਤੇ ਬਾਕੀ ਪਹਿਲਾਂ ਆਪਣਾ ਸੁਰਖੀ ਬਿੰਦੀ ਸੀ, ਉਸੇ ਤੇ ਨਾਮ ਤੇ ਚੱਲ ਰਿਹਾ ਹੈ। ਬਹੁਤ ਸੋਹਣੀਆਂ ਵੀਡੀਓਜ਼ ਹੁੰਦੀਆਂ ਆਪਣੀਆਂ ਫੇਸਬੁੱਕ ਤੇ ਵੀ, ਤੁਸੀਂ ਵੇਖਿਆ ਕਰੋ। ਬਾਕੀ YouTube channel ਤੇ ਵੀ ਤੁਸੀਂ ਆਪਣੇ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਉਸ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਵਲੌਗਸ ਵੇਖਦੇ ਹੋ। ਬਾਕੀ ਹੁਣ ਮਿਲਦੇ ਆ ਨੈਕਸਟ ਵਲੌਗ ਵਿੱਚ, ਤੇ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।